ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਲਓ ਜੀ, ਅੱਜ ਆਪਾਂ ਅੱਜ ਨਾ ਖੇਤਾਂ ਕੰਨੀ ਗੇੜਾ ਮਾਰਨ ਆਏ ਸੀਗੇ। ਮੈਂ ਚੱਲ ਖੇਤਾਂ ਕੰਨੀ ਘੁੰਮ ਕੇ ਨਾ ਗੰਨਾ ਗੁੰਨਾ ਚੂਪਦੇ ਆ। ਤੇ ਅੱਜ ਮੈਂ ਮੋਟਰ ਚੱਲਦੀ ਦੇਖੀ ਤੇ ਮੈਨੂੰ ਬਹੁਤ ਸੋਹਣੀ ਲੱਗੀ। ਆ ਤੁਹਾਨੂੰ ਦਿਖਾਉਂਦੇ ਆ ਪਾਣੀ ਤੇ ਆ ਟਿਊਬਵੈੱਲ ਚੱਲਦਾ ਜੀ, ਦੇਖੋ ਪਾਣੀ, ਮੋਟਰ ਚੱਲਦੀ ਆ। ਚੱਲ ਅੱਜ ਗੰਨਾ ਦੇਖਦੇ ਆ, ਗੰਨਾ ਚੂਫਦੇ ਆ। ਪਹਿਲਾਂ ਮੈਂ ਚੱਲ ਮੋਟਰ ਤੇ ਜਾ ਕੇ ਆਇਆ, ਮੈਂ ਪਾਣੀ ਪੀ ਕੇ ਆਇਆ ਠੰਡਾ ਜਿਹਾ। ਹੁਣ ਦੇਖਦੇ ਆ ਇੱਥੇ ਗੰਨਾ ਪੱਟਦੇ ਆ, ਗੰਨਾ ਚੂਪਦੇ ਆ ਫਿਰ। ਇਹਦਾ ਬਹੁਤ ਸੋਹਣਾ ਲੱਗਦਾ ਦੇਖਣ ਨੂੰ ਹਰਿਆਲੀ ਬਾਜੀ। ਇੱਕ ਖੜਾ। ਆਪਾਂ ਹੁਣ ਗੰਨਾ ਪੱਟੀਏ, ਦੇਖ ਕੇ ਵਧੀਆ ਆ ਚੂਫਣ ਨੂੰ। ਮੈਨੂੰ ਆਹ ਗੰਨਾ ਵਧੀਆ ਲੱਗਦਾ, ਆਹ ਗੰਨਾ ਠੀਕ ਆ, ਆਹੀ ਪੱਟਦੇ ਆ। ਲਓ ਜੀ, ਖਿੱਚ ਤੂੰ ਹੋਣ ਲੱਗੀ ਗੰਨੇ ਨਾਲ। ਉਹ ਲੈ ਬਈ ਬੱਲੇ, ਆਹ ਲਓ ਜੀ, ਪੱਟ ਲਿਆ ਗੰਨਾ ਆਪਾਂ ਨੇ। ਲਓ ਜੀ, ਹੁਣ ਇਹਨੂੰ ਆਪਾਂ ਲੈ ਕੇ ਚੱਲਦੇ ਆਂ ਉੱਥੇ ਧੋ ਕੇ ਸਮਾਰ ਕੇ ਫਿਰ ਆਪਾਂ ਚੂਫਣਾ। ਮੈਂ ਕਿਹਾ ਚੱਲ ਅੱਜ ਜੀ ਕਰਦਾ ਗੰਨੇ ਨੂੰ ਨਾ ਚੂਪਣਾ ਹੈ। ਕੰਮ ਕਰਦੇ ਆ ਦੰਦ ਤੇਰੇ ਆ ਚੂਫ ਲੈ, ਮੈਂ ਲੈਂਦਾ ਹੁਣ। ਹਾਂ, ਕੀ ਗੱਲ, ਤੜਕੇ ਤੜਕੇ ਗੰਨਾ ਚੂਪਣਾ ਨਹੀਂ? ਆ ਚਾਹ ਪੀ ਕੇ ਤੁਸੀਂ ਸ਼ੂਗਰ ਕਰਾਉਣੇ ਆ? ਆਹ ਬੀਬੀ ਸਾਡੀ ਢਿੱਲੀ। ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਕਰਦੀ ਐ?
ਮੈਂ ਪਈ ਆ।
ਕੀ ਵੱਧ ਗਿਆ ਤੇਰਾ?
ਕੈਸਟਰੋਲ।
ਕੀ ਵੱਧ ਗਿਆ ਤੇਰਾ?
ਐਸਕਟੋਲ।
ਐਸਕਟੋਲ ਕੀ ਵੱਧ ਗਿਆ?
ਪਤਾ ਨਹੀਂ ਕਿਆ ਵੱਧ ਗਿਆ ਮੈਨੂੰ।
ਨਾ ਉਹ ਕੀ ਕਹਿੰਦੇ ਐਸਕਟੋਲ।
ਹੂੰ।
ਇਹ ਭਾਈ ਬੀਬੀ ਦੀ ਖ਼ਬਰ ਨੂੰ ਆਏ ਤੇ ਇਹ ਵੀਰ ਪੈਂਦਾ ਸਾਡਾ ਚਾਹ ਬੈਠਾ, ਬੜਾ ਭਾਈ ਹੈ ਮੇਰਾ ਬਾਪ ਸਮਾਨ। ਤੇ ਇਹ ਮੇਰੀ ਵਹੁਟੀ ਕੋਟੀਆਂ ਬੁਣਦੇ, ਤੁਹਾਨੂੰ ਅੱਗੇ ਵੀ ਦੱਸਿਆ, ਇਸ ਕੀ ਵੀ ਲਾਈ ਹੋਈ ਹੈ। ਅਸੀਂ ਬੀਬੀ ਦੀ ਖ਼ਬਰ ਨੂੰ ਆਏ ਤੇ ਮੈਂ ਕਿਹਾ ਜਾਵਾਂ ਖੇਤਾਂ ਘੁੰਮਣ ਨਾਲ ਗੰਨਾ ਪੱਟ ਲਿਆ ਉਹਨੇ। ਮੈਂ ਕਿਹਾ ਬੀਬੀ ਨੂੰ ਗੰਨਾ ਚੂਪਣਾ, ਬੀਬੀ ਕਹਿੰਦੀ ਮੇਰਾ ਕੋਲੈਸਟਰੋਲ ਵਧਿਆ ਹੋਇਆ, ਇਸਕੋਲ ਪਤਾ ਨਹੀਂ ਕੀ ਕਹਿੰਦੀ ਹੈ। ਬੀਬੀ ਠੀਕ ਹੈ ਹੁਣ? ਦਵਾਈ ਲੈ ਲਈ?
ਲੈ ਜੀ।
ਕੈ ਬੋਤਲਾਂ ਲੱਗ ਗਈਆਂ ਖੂਨ ਦੀਆਂ? ਨਾ ਗਲੂਕੋਜ਼ ਦੀਆਂ?
ਤਿੰਨ।
ਤਿੰਨ ਬੋਤਲਾਂ ਲੱਗ ਗਈਆਂ, ਅੱਜ ਚੌਥੀ ਲੱਗਣੀ ਆ। ਬਈ ਰੱਬ ਅੱਗੇ ਅਰਦਾਸ ਕਰਿਓ ਸਾਡੀ ਬੀਬੀ ਠੀਕ ਹੋਏ ਵੇ ਬਾਈ।
ਨਿਗਾਹ ਚਲੇ ਜਾਵੇ।
ਨਾ ਨਾ, ਐ ਨਾ ਕਹਿ, ਸਾਡੀ ਉਮਰ ਵੀ ਤੈਨੂੰ ਲੱਗ ਜਾਵੇ, ਹੈ ਨਾ?
ਗਾਂ ਚਲੇ।
ਸਿਆਣਿਆਂ ਨਾਲ ਹੀ ਹੈ ਜੋ ਕੁਛ ਹੈ।
ਕੋਡੀਆਂ ਕੌਣ ਦੇਖੂ ਜੇ ਚਲੇ ਗਈ।
ਲਓ ਜੀ, ਸਾਡੀ ਫੈਮਿਲੀ ਬੈਠੀ ਹੈ। ਗੰਨਾ ਚੂਫਣਾ, ਗੰਨਾ ਚੂਫਣਾ।
ਤੈਨੂੰ
ਭਾਬੀ ਨੇ ਮੈਨੂੰ ਤਹਲਾ ਲਿਆ ਤਾਂ ਕਹਿੰਦੀ ਫੁਲਕੇ 'ਚ ਸਿੱਟਣੇ ਆ, ਤੇ ਮੈਂ ਗੰਨਾ ਤੋੜ ਲਿਆ। ਥੋੜਾ ਗੰਨਾ ਵਿੱਚੋਂ ਨਾ ਤੇੜ ਵਾਲਾ ਨਿਕਲਿਆ, ਇਹ ਚੰਗਾ ਹੁੰਦਾ, ਕਹਿੰਦੇ ਮਿੱਠਾ ਵੱਧ ਹੁੰਦਾ ਇਹ 'ਚ, ਮਿੱਠਾ ਭਰ ਜਾਂਦਾ ਇਹ 'ਚ। ਤੇ ਮੈਂ ਹੁਣ ਦੇਖਦਾ, ਚੂਫ ਕੇ ਦੇਖਦਾ ਵੀ ਮਿੱਠਾ ਵਧੀਆ ਇਹ 'ਚ। ਗੰਨਾ ਚੂਫਣਾ ਛੋਟੇ ਭਾਈ?
ਆ ਬੀਬੀ ਆ ਚਾਹ ਪੀਣ ਲੱਗੀ ਹੈ, ਪੀ ਲੈ। ਚੱਲ ਮੈਂ ਗੰਨਾ ਚੂਫਦਾ।
ਚੁਬਲਾ ਚੁਬਲਾ।
ਠੀਕ, ਗੰਨਾ ਵੀ ਚੂਫਦਾ। ਹਾਂ ਵੀ ਹਾਂ, ਚੂਫ ਚੂਫ ਚੂਫ, ਹਾਂ ਛਿੱਲ ਕੇ ਚੂਫਦਾ ਨਾਲੇ। ਦੇਖ ਲਓ ਤੇ ਕਿੰਨੀ ਅਕਲ ਹੈ, ਦੇਖ ਲਓ ਕਿੰਨਾ ਗੰਨਾ ਪਿਆਰ ਨਾਲ ਚੂਫ ਰਿਹਾ। ਕਿਆ ਨਹੀਂ ਪਤਾ ਕੁੱਤਿਆਂ ਨੂੰ, ਜਾਨਵਰਾਂ ਨੂੰ। ਲਓ ਜੀ, ਸਾਡੀ ਕੱਖਾਂ ਵਾਲੀ ਰੇਹੜੀ, ਸਾਡੇ ਡੰਗਰ ਖੜੇ ਨੇ ਜੀ। ਇਹ ਟੋਭਾ ਆ ਗਿਆ, ਧੁੰਦ ਪਈ ਹੋਈ ਹੈ। ਪਹਿਲਾਂ ਆਪਾਂ ਖੇਤਾਂ ਗਏ ਤੇ ਗੰਨਾ ਚੂਪਿਆ, ਫਿਰ ਬੀਬੀ ਦੀ ਖਬਰ ਸਾਰ ਲੱਤੀ। ਉਹਦੇ ਬਾਅਦ ਹੁਣ ਅਸੀਂ ਘਰ ਆ ਗਏ। ਮੈਂ ਧਨੀਆ ਲੱਗ ਗਿਆ ਚੀਰਨ ਤੇ ਮੇਰੀ ਘਰ ਵਾਲੀ ਆਲੂ ਪਕੌੜੇ ਦੀ ਸਬਜ਼ੀ ਬਣਾ ਰਹੀ ਹੈ। ਆਲੂ ਕੱਟ ਲਏ ਤੇ ਮਿਕਸੀ ਦੇ ਵਿੱਚ ਮਸਾਲਾ ਮੈਂ ਤਿਆਰ ਕਰਕੇ ਦਿੱਤਾ, ਪਿਆਜ਼ ਭੁੰਨ ਹੋ ਰਹੇ ਨੇ। ਆਲੂ ਪਕੌੜੇ ਬਣਾਏਂਗੇ ਜੀ ਅੱਜ?
ਆਲੂ ਲੋੜੇ।
ਲਓ ਜੀ, ਮੈਂ ਵੀਡੀਓ ਬਣਾਉਣਾ, ਇਹ ਕੀ ਕਹੀ ਜਾਂਦੇ ਨੇ।
ਨਹੀਂ ਆਲੂ ਲੋੜੇ।
ਅੱਜ ਬੀਬੀ ਮੈਨੂੰ ਸਵੇਰ ਦੀ ਨਹੀਂ ਦਿਖਿਆ, ਹੁਣ ਦਿਖਿਆ। ਕਿੱਥੋਂ ਆਈ ਐ
ਆ ਬੀਬੀ ਕਿਆ ਚੱਕੀ ਫਿਰਦੀ ਹੈ?
ਇਹ ਵੇ ਮਾਈ?
ਮਿੱਠਾ ਖਾਣ ਜੀ ਕਰਦਾ ਸੀ। ਤੂੰ ਚਾਹ ਦੇ ਬਣਾ ਕੇ ਮਾਈ ਨੂੰ।
ਕਿੱਥੋਂ ਆਈ ਅੱਜ?
ਹੈਂ?
ਅੱਜ ਆਈ ਕਿੱਥੋਂ ਐ ਤੂੰ? ਸਵੇਰ ਦੀ ਨਹੀਂ ਦਿਖੀ, ਮੈਂ ਸਵੇਰ ਦਾ ਲੂੰਦਾ ਫਿਰਦਾ ਤੈਨੂੰ। ਕਿੱਥੇ ਗਈ ਸੀ ਤੂੰ, ਮੈਨੂੰ ਐਂ ਦੱਸ ਦੇ ਪਹਿਲਾਂ ਅੱਜ।
ਹੋਈ ਸੀ, ਮੈਂ ਕਿੱਥੇ ਜਾਣਾ?
ਹੈਂ?
ਹੋਈ ਹੋਈ ਸੀ।
ਨਹੀਂ, ਮੈਨੂੰ ਲੱਗਦਾ ਤੇਰਾ ਅੱਜ ਕੋਈ ਪਲਾਨ ਸੀਗਾ, ਤੂੰ ਮੋਟਰਸਾਈਕਲ ਤੇ ਤਾਂ ਜਾਂਦੀ ਸੀ।
ਹਾਂ ਹਾਂ
ਮੈਨੂੰ ਲੱਗਦਾ ਵੀ ਅੱਜ ਤੈਨੂੰ ਪੈਨਸ਼ਨ ਮਿਲੀ ਹੋ।
ਹਾਂ, ਪੈਨਸ਼ਨ ਤਾਂ ਹੁਣ ਲੈ ਕੇ ਹੀ ਆਉਣੀ ਹੈ।
ਮੈਨੂੰ ਪਤਾ ਹੈ ਵੀ ਪੈਨਸ਼ਨ ਮਿਲੀ ਆ, ਹੱਥ ਗਰਮ ਹੋ ਗਿਆ ਅੱਜ।
ਹਾਂ ਹਾਂ, ਪੰਦਰਾਂ ਸੌ।
ਹੈ ਕਿੰਨੀ ਮਿਲ ਗਈ ਫਿਰ? ਪੰਦਰਾਂ ਸੌ।
ਹਾਂ, ਪੰਦਰਾਂ ਸੌ ਹੀ ਮਿਲਦੀ ਹੈ, ਹੋਰ ਕਿੰਨੀ ਕੁ ਮਿਲਦੀ ਹੈ?
ਬਾਈ ਵੀ ਅੱਜ ਬੀਬੀ ਨੂੰ ਪੰਦਰਾਂ ਸੌ ਰੁਪਇਆ ਪੈਨਸ਼ਨ ਮਿਲ ਗਈ, ਬੀਬੀ ਖੁਸ਼ ਹੈ। ਲਓ ਹੁਣ ਇੱਕ ਅੱਧਾ ਮੈਨੂੰ ਲੱਗਦਾ ਗਰਮ ਸੂਟ ਵੀ ਸਮਾਊਗੀ। ਸਵੇਰ ਦੀ ਜਾਣੀ ਹੁਣ ਮੈਨੂੰ ਦਿਖੀ ਹੈ, ਮੈਂ ਤਾਂ ਹੀ ਕਹੀ ਨਾ ਵੀ ਸਵੇਰ ਦੀ ਕਿੱਥੇ ਗਈ ਹੋਈ ਹੈ। ਹੈਂ ਦੇਤਾ? ਹੈਂ ਦੱਸ ਦੋ, ਐ ਨਾ ਕਰਿਆ ਕਰੋ ਬਾਬਿਓ। ਆ ਦੇਤਾ ਤੁਸੀਂ ਮੈਸੇ ਆਉਂਦੇ ਵੀ ਤੁਸੀਂ ਖੁਸ਼ ਰਿਹਾ ਕਰੋ। ਕਿਹਨੂੰ ਦਿੱਤਾ ਸੂਟ ਸਿਉਣਾ ਬੀਬੀ ਨੇ? ਲਓ ਜੀ, ਸਬਜ਼ੀ ਤਿਆਰ ਹੋਈ ਹੈ। ਇਹ ਜੱਕਦੀ ਬਹੁਤ ਹੈ ਵਿਚਾਰੀ। ਚਲੋ ਕੋਈ ਨਹੀਂ, ਠੀਕ ਆ, ਕੋਈ ਹੌਲੀ ਹੌਲੀ ਜੱਕ ਖੁੱਲ ਜੂਗੀ। ਲਓ ਜੀ, ਮਸਾਲਾ ਭੁੰਨ ਹੋ ਗਿਆ, ਹੁਣ ਆਲੂ ਪਕੌੜਿਆਂ ਦੀ ਸਬਜ਼ੀ ਤਿਆਰ ਹੈ। ਲਓ ਜੀ, ਆ ਮਸਾਲਾ ਪਊਗਾ ਜੀ ਹੁਣ। ਪਕੌੜਿਆਂ ਦਾ ਪੈਕਟ ਮੈਂ ਲਿਆ ਤਾ ਦੁਕਾਨ ਤੋਂ ਜਾ ਕੇ। ਬਸ ਲੱਗੇ ਆ ਅਸੀਂ ਦੋਵੇਂ ਰਲ ਮਿਲ ਕੇ ਕੰਮ ਕਰੀ ਜਾਂਦੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕੰਮ ਦਾ ਵੀ ਉਹਨੇ ਘੱਟ ਕਰਤਾ ਵੱਧ ਕਰਤਾ। ਲਓ ਜੀ, ਬਰੀਕ ਬਰੀਕ ਕਰਕੇ ਬਾਕੀ ਕੰਮ ਰਹਿ ਗਿਆ ਇਹਨਾਂ ਦਾ। ਅੱਛਾ, ਇਹ ਮਸ਼ਹੂਰੀ ਕਰਨ ਲੱਗੇ ਹੋ ਪਕੌੜਿਆਂ ਦੀ। ਲਓ ਜੀ, ਆਹ ਪਕੌੜੇ ਨੇ।
ਆਹ ਤੂੰ ਮੇਰਾ ਮੂੰਹ ਨਾ ਦਿਖਾਵੇਂ ਵਿੱਚ।
ਲਓ ਜੀ, ਆਹ ਪਕੌੜੇ ਬਣਨਗੇ। ਆਹ ਲਓ ਜੀ, ਤਿਆਰ ਆ।
ਜਹਾਜ਼ ਪਾ ਕੇ।
ਆਲੂ ਪਕੌੜੇ ਦੀ ਸਬਜ਼ੀ ਵਧੀਆ ਬਣੂ ਅੱਜ। ਖਾਣ ਲੱਗੀ ਆ?
ਬਿਲਕੁਲ।
ਲਓ ਜੀ, ਬਿਸਕੁਟ ਖਾਣ ਲੱਗੀ ਹੋਈ ਹੈ। ਬਿਸਕੁਟ ਤਾਂ ਕਾਹਨੂੰ ਹੈ, ਮੈਨੂੰ ਲੱਗਦਾ ਮੱਠੀਆਂ ਨੇ। ਬਈ ਚਾਹ ਕਹਿੰਦੀ ਹੁਣ ਬਣਾ ਦਿਓ ਮੈਨੂੰ। ਇਹ ਆਈ ਆ ਭੜੀ ਤੋਂ, ਮੈਨੂੰ ਜਾਣੀ ਸਵੇਰ ਦੀ ਦਿਖੀ ਨਹੀਂ। ਮੈਨੂੰ ਸ਼ੱਕ ਤਾਂ ਪੈ ਗਿਆ ਤਾ ਵੀ ਅੱਜ ਦਿਨ ਪੈਨਸ਼ਨ ਵਾਲਾ ਹੀ ਲੱਗਦਾ, ਜਿਹੜੀ ਸਵੇਰ ਦੀ ਘਰੇ ਨਹੀਂ। ਹੁਣ ਬਿਸਕੁਟ ਖਾ ਰਹੀ ਆ ਖੁਸ਼ੀ ਦੇ ਵਿੱਚ, ਪੰਦਰਾਂ ਸੌ ਮਿਲ ਗਿਆ, ਹੱਥ ਗਰਮ ਹੋ ਗਿਆ ਤੇ ਸੂਟ ਸਮਾ ਲਿਆ ਆਪਣਾ ਵਧੀਆ ਜਿਹਾ ਇੱਕ। ਲਓ ਜੀ, ਦੇਖਦੀ ਐ ਹੁਣ ਇਹ ਸਲਾਹ ਕਰਨ ਲੱਗੀ ਹੋਈ ਆ ਵੀ ਗਾਹਾਂ ਵਾਲਾ ਪ੍ਰੋਗਰਾਮ। ਇਹ ਸਾਡੀ ਕੁੜੀ ਪਕੌੜੇ ਖਾਣ ਲੱਗ ਗਈ। ਕੀ ਖਾਣੀ ਆ?
ਪੌੜੇ।
ਹੈਂ?
ਪੌੜੇ।